ਆਉਣ ਵਾਲੀਆਂ 2027 ਦੀਆਂ ਵਿਧਾਨ ਸਭਾ ਚੋਣਾਂ ਸਮੇਂ ਆਮ ਆਦਮੀ ਪਾਰਟੀ ਦੇ ਕੁਝ ਐਮਐਲਏ ਆਪ ਹੀ ਪਾਸਾ ਵੱਟ ਜਾਣਗੇ, ਕਿਉਂਕਿ ਉਹਨਾਂ ਨੂੰ ਸਭ ਕੁਝ ਸਮਝ ਆ ਰਿਹਾ ਹੈ, ਪਤਾ ਲੱਗ ਚੁੱਕਿਆ। ਜਿਵੇਂ ਪਹਿਲਾਂ ਵੀ ਅਸੀਂ ਬੋਲਦੇ ਆ ਰਹੇ ਹਾਂ, ਹੋਰ ਲੋਕ ਵੀ ਬੋਲਦੇ ਲਗਾਤਾਰ ਆ ਰਹੇ ਨੇ ਕਿ ਸਰਕਾਰ ਕਿੱਥੋਂ ਚੱਲ ਰਹੀ ਹੈ। ਕੁਝ ਕੁ ਐਮਐਲਏ ਅੱਜ ਵੀ ਨਾਰਾਜ਼ ਨੇ ਸੀਐਮ ਭਗਵੰਤ ਮਾਨ ਦੇ ਨਾਲ, ਪਰ ਉਹ ਮੌਜੂਦਾ ਸਰਕਾਰ ਹੋਣ ਦੇ ਨਾਤੇ ਬੋਲ ਨਹੀਂ ਰਹੇ। ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਸਮੇਂ ਕੁਝ ਕੁ ਐਮਐਲਏ ਆਪ ਦਿਖ ਜਾਣਗੇ ਪਾਸਾ ਵੱਟਦੇ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ। ਔਰ ਦੂਜੇ ਪਾਸੇ ਜੇ ਗੱਲ ਕਰੀਏ ਸੀਐਮ ਭਗਵੰਤ ਮਾਨ ਸਾਹਿਬ ਦੀ, ਸੀਐਮ ਭਗਵੰਤ ਮਾਨ ਸਾਹਿਬ ਵੀ ਜਦੋਂ 27 ਦੀਆਂ ਵਿਧਾਨ ਸਭਾ ਚੋਣਾਂ ਆਉਣਗੀਆਂ, ਉਦੋਂ ਆਪ ਹੀ ਕੁਝ ਕੁ ਜਿਹੜੇ ਇਹਨਾਂ ਦੇ ਐਮਐਲਏ ਨੇ, ਕਿਉਂਕਿ ਭਗਵੰਤ ਮਾਨ ਨੂੰ ਵੀ ਪਤਾ ਜੇ ਮੈਂ ਫੰਡ ਭੇਜਿਆ ਤਾਂ ਕਿਹੜੇ ਇਲਾਕਿਆਂ ਦੇ ਵਿੱਚ ਕੰਮ ਹੋਇਆ ਜਾਂ ਕਿਹੜੇ ਇਲਾਕਿਆਂ ਦੇ ਵਿੱਚ ਕੰਮ ਆ ਜਿਹੜਾ ਨਹੀਂ ਹੋਇਆ, ਇਹ ਡਿਟੇਲ ਭਗਵੰਤ ਮਾਨ ਕੋਲੇ ਪਹੁੰਚ ਚੁੱਕੀ ਹੈ। ਉਹਨਾਂ ਨੂੰ ਪਤਾ ਹੈ ਕਿ ਹਾਂ, ਇੱਧਰ ਕੰਮ ਮੇਰੇ ਆਹ ਐਮਐਲਏ ਦੇ ਹਲਕੇ ਦੇ ਵਿੱਚ ਕੰਮ ਕਿੰਨਾ ਕੁ ਹੋਇਆ, ਕਿੰਨਾ ਕੁ ਫੰਡ ਦਿੱਤਾ ਗਿਆ। ਇਹ ਭਗਵੰਤ ਮਾਨ ਨੂੰ ਭਲੀ ਭਾਂਤ ਹੁਣ ਜਾਣੂ ਇਸ ਤੋਂ ਹੋ ਗਿਆ ਕਿ ਉਹ ਵੀ ਆਪ ਹੀ ਦੇਖ ਲਿਓ ਕਿ ਪਾਸਾ ਵੱਟਦਾ ਨਜ਼ਰ ਆਉਣਗੇ। ਸੀਐਮ ਭਗਵੰਤ ਮਾਨ ਸਾਹਿਬ ਆਪ ਹੀ ਉਹਨਾਂ ਨੂੰ ਇੱਕ ਪਾਸੇ ਕਰ ਦੇਣਗੇ। ਜੇ ਗੱਲ ਕਰੀਏ ਤਰਨਤਾਰਨ ਸੀਟ ਦੀ, ਤਰਨਤਾਰਨ ਸੀਟ ਇਸ ਵੇਲੇ ਪੂਰੀ ਹੌਟ ਹੋਈ ਵੀ ਹੈ। ਪੂਰਾ ਜਿਹੜਾ ਮਾਹੌਲ ਹੈ, ਸਾਰੀਆਂ ਪਾਰਟੀਆਂ ਦਾ ਜ਼ੋਰ ਪੂਰਾ ਲੱਗਿਆ ਹੋਇਆ ਇੱਕ ਦੂਜੇ ਨੂੰ ਨਿੰਦਣ 'ਤੇ, ਆਪਦੇ ਉਮੀਦਵਾਰ ਨੂੰ ਜਿਤਾਉਣ 'ਤੇ। ਇਸ ਵੇਲੇ ਹੁਣ ਦੇਖੀਏ ਤਾਂ ਤਰਨਤਾਰਨ ਸਾਹਿਬ ਦੇ ਵਿੱਚ ਸੀਐਮ ਭਗਵੰਤ ਮਾਨ ਵੀ ਪੂਰੇ ਜੋਰਾਂ ਸ਼ੋਰਾਂ ਦੇ ਜਿਹੜੇ ਰੈਲੀ ਸ਼ੋਅ ਕੱਢ ਰਹੇ ਨੇ ਲਗਾਤਾਰ, ਪਰ ਐਂ ਸੁਖਬੀਰ ਬਾਦਲ ਤੋਂ ਬਿਨਾਂ ਗੱਡੀ ਆ ਜਿਹੜੀ ਨਹੀਂ ਚੱਲਦੀ। ਇਹ ਚੀਜ਼ ਤਾਂ ਦੇਖਣ ਵਾਲੀ ਹੈ। ਸ਼ਾਇਦ ਇਹਨਾਂ ਕਾਂਗਰਸੀਆਂ ਨੂੰ ਨਾ ਭੰਡਦੇ ਹੁਣ ਸੀਐਮ ਭਗਵੰਤ ਮਾਨ ਸਾਹਿਬ ਜਿੰਨਾ ਸੁਖਬੀਰ ਬਾਦਲ ਦੇ ਮਗਰ ਪੈਂਦੇ ਆ। ਉਹਨਾਂ ਦੀ ਕੋਈ ਵੀ ਵੀਡੀਓ, ਕਿਤੇ ਵੀ ਰੈਲੀ ਦੀ, ਕੋਈ ਵੀ ਭਾਸ਼ਣ ਉਹਨਾਂ ਦਾ ਉਠਾ ਕੇ ਤੁਸੀਂ ਦੇਖ ਲਓ, ਹਰ ਇੱਕ ਭਾਸ਼ਣ ਦੇ ਵਿੱਚ ਸੁਖਬੀਰ ਬਾਦਲ, ਸੋਨੇ ਦੇ ਚਮਚੇ, ਸੋਨੇ ਦੇ ਬਿਸਕੁਟ ਦੀ ਸਮਗਲਿੰਗ, ਕੋਠੀਆਂ, ਕਾਰਾਂ, ਹੋਟਲ ਬਣਾ ਲਏ, ਕੀ ਕੁਛ, ਮਤਲਬ ਹਰ ਇੱਕ ਚੀਜ਼। ਮਤਲਬ ਜਿੰਨਾ ਭਾਸ਼ਣ ਸੀਐਮ ਭਗਵੰਤ ਮਾਨ ਦਾ ਸਾਹਿਬ ਦਾ ਹੁੰਦਾ, ਉਹਦੇ ਵਿੱਚ ਐਂ ਮੰਨ ਲਓ ਜੇ 40 ਮਿੰਟ ਦਾ ਭਾਸ਼ਣ ਆ, ਉਹਦੇ 'ਚ 35 ਮਿੰਟ ਦਾ ਭਾਸ਼ਣ ਇਕੱਲਾ ਸੁਖਬੀਰ ਬਾਦਲ 'ਤੇ ਫੋਕਸ ਕਰਕੇ ਹੁੰਦਾ। ਸ਼ਾਇਦ ਕਾਂਗਰਸ 'ਤੇ ਇੰਨਾ ਫੋਕਸ ਨਹੀਂ ਹੁੰਦਾ। ਜੇ ਗੱਲ ਕਰੀਏ ਤਰਨਤਾਰਨ ਰੈਲੀ ਦੀ, ਤਾਂ ਭਗਵੰਤ ਮਾਨ ਸਾਹਿਬ ਕਹਿ ਰਹੇ ਨੇ ਕਿ ਸਾਡੇ 'ਤੇ ਤਾਂ ਭਾਈ ਫੁੱਲਾਂ ਦੀ ਵਰਸ਼ਾ ਹੋ ਰਹੀ ਹੈ, ਲੋਕ ਖੁਸ਼ ਨੇ ਕਿ ਤੁਸੀਂ ਆਹ ਫੁੱਲਾਂ ਨਾਲ ਭਰਤਾ। ਪਰ ਇਹ ਗੱਲ ਨਹੀਂ ਕਹਿੰਦੇ ਉਹ ਫੁੱਲਾਂ ਦੀ ਵਰਖਾ ਕਰਨ ਵਾਲੇ, ਉਹ ਫੁੱਲ ਤੁਹਾਡੇ 'ਤੇ ਸਿੱਟਣ ਵਾਲੇ ਤੁਹਾਡੇ ਹੀ ਖਾਸ ਵਰਕਰ ਨੇ, ਜਿਹੜੇ ਤੁਹਾਡੇ ਦੇ ਫੁੱਲਾਂ ਦੀ ਵਰਖਾ ਕਰ ਰਹੇ ਨੇ। ਜਦੋਂ ਤੁਸੀਂ ਰੈਲੀ ਕੱਢਣ ਜਾਂਦੇ ਹੋ, ਕੁਝ ਕੁ ਤਾਂ ਚੁਟਕਲੇ ਸੁਣਨ ਆ ਜਾਂਦੇ ਨੇ ਤੁਹਾਡੇ, 2 ਮਿੰਟ ਹੱਸ ਲਾਂਗੇ। ਇਹ ਚੰਗਾ ਕੰਮ ਤੁਸੀਂ ਕਰਦੇ ਹੋ ਲੋਕਾਂ ਨੂੰ ਹਸਾਉਣ ਵਾਲਾ। ਅਗਲਾ ਟੈਨਸ਼ਨ ਦੇ ਵਿੱਚ ਹੁੰਦਾ, ਚਲੋ ਅਗਲਾ ਕਹਿੰਦਾ ਸੀਐਮ ਭਗਵੰਤ ਮਾਨ ਸਾਹਿਬ ਆਉਂਦੇ ਨੇ, ਆਪਾਂ ਚੱਲਦੇ ਹਾਂ, ਕੁਝ ਕੁ ਚੁਟਕਲੇ ਸੁਣ ਆਵਾਂਗੇ, ਥੋੜ੍ਹਾ ਮੋਟਾ ਟੈਨਸ਼ਨ ਫਰੀ ਹੋ ਜਾਂਗੇ। ਜੋ ਪਹਿਲਾਂ ਕੰਮ ਸੀ ਕਮੇਡੀ ਵਾਲਾ, ਉਹੀ ਤੁਸੀਂ ਅੱਜ ਵੀ ਉਹੀ ਕਮੇਡੀ ਵਾਲਾ ਕੰਮ ਆ ਜਿਹੜਾ ਲਗਾਤਾਰ ਕਰ ਰਹੇ ਹੋ। ਇੱਕ ਹਰਮੀਤ ਸਿੰਘ ਤਰਨਤਾਰਨ ਤੋਂ ਜੋ ਆਪਣੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ ਸੰਧੂ, ਉਹਨਾਂ ਦੀ ਵੀ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇੱਕ ਪੁਰਾਣੀ ਤਸਵੀਰ ਹੈ ਜਿਸ ਦੇ ਵਿੱਚ ਸੁਖਬੀਰ ਬਾਦਲ ਬੈਠਾ ਹੈ, ਬਿਕਰਮ ਸਿੰਘ ਮਜੀਠੀਆ ਬੈਠਾ ਹੈ ਤੇ ਨਾਲ ਹਰਮੀਤ ਸਿੰਘ ਬੈਠੇ ਨੇ। ਤੇ ਹੁਣ ਅੱਜ ਦੀ ਤਸਵੀਰ ਤੁਹਾਨੂੰ ਤਰਨਤਾਰਨ ਦੀ ਥੱਲੇ ਨਾਲ ਹੀ ਅਟੈਚ ਕੀਤੀ ਹੋਈ ਹੈ, ਇਹ ਦੇਖ ਲਓ। ਇਸ ਦੇ ਵਿੱਚ ਕੀ ਹੈ ਕਿ ਭਗਵੰਤ ਮਾਨ ਬੈਠੇ ਨੇ ਆਪ ਵਧੀਆ, ਨਾਲ ਮਨੀਸ਼ ਸਿਸੋਦੀਆ ਦਿੱਲੀ ਤੋਂ ਆਏ ਹੋਏ ਵਪਾਰੀ ਇਹਨਾਂ ਦੇ ਵੱਡੇ, ਤੇ ਜਿਹੜਾ ਹਰਮੀਤ ਸਿੰਘ ਆ ਉਹਨਾਂ ਨੂੰ ਖਿੜਕੀ ਤੇ ਖੜਾ ਛੱਡਿਆ। ਤਾਂ ਇਹ ਹਾਲਾਤ ਨੇ।
ਹੁਣ ਇੱਕ ਅਗਲੀ ਤਸਵੀਰ ਤੁਹਾਨੂੰ ਹੋਰ ਦਿਖਾ ਰਹੇ ਹਾਂ। ਬਹੁਤ ਸਾਰੇ ਲੋਕ ਹੁਣ ਆਹ ਚੀਜ਼ਾਂ ਨੂੰ ਵੀ ਟਰੋਲ ਕਰਨ ਲੱਗੇ ਕਿ ਸੀਐਮ ਭਗਵੰਤ ਮਾਨ ਨੂੰ 2027 ਦੇ ਵਿੱਚ ਦੁਬਾਰਾ ਫੇਰ ਆਮ ਆਦਮੀ ਸਰਕਾਰ ਆ ਜਿਹੜੀ ਆਮ ਆਦਮੀ ਪਾਰਟੀ ਦੁਬਾਰਾ ਬਣੂਗੀ ਕਿ ਨਹੀਂ ਬਣੂਗੀ। ਲੋਕਾਂ ਤੱਕ ਇਹ ਵੀ ਹੁਣ ਸਵਾਲ ਹੋ ਗਏ ਨੇ, ਪੁੱਛਣੇ ਸ਼ੁਰੂ ਹੋ ਗਏ ਨੇ ਕਿ 27 ਦੇ ਵਿੱਚ ਹੁਣ ਸਰਕਾਰ ਦੁਬਾਰਾ ਬਣਨੀ ਹੈ ਜਾਂ ਨਹੀਂ ਬਣਨੀ। ਇਹ ਲੋਕ ਹੁਣ ਤੈਅ ਕਰ ਲੈਣਗੇ। ਲੋਕਾਂ ਨੂੰ ਪਤਾ ਲੱਗ ਚੁੱਕਿਆ, ਜਿਹੜੇ ਹਲਕਿਆਂ ਦੇ ਵਿੱਚ ਕੰਮ ਨਹੀਂ ਹੋਇਆ ਉੱਥੋਂ ਦੇ ਲੋਕ ਤਾਂ ਬਹੁਤ ਅੱਕੇ ਹੋਏ ਨੇ। ਬਾਕੀ ਜਿਹੜੀ ਸੀਐਮ ਭਗਵੰਤ ਮਾਨ ਸਾਹਿਬ ਦੀ ਡਿਊਟੀ ਹੈ, ਜਿਹੜੀ ਲੋਕਾਂ ਨੇ ਉਹਨਾਂ ਨੂੰ ਸੇਵਾ ਲਾਈ ਸੀ, ਕੁਰਸੀ 'ਤੇ ਬਿਠਾਤਾ ਸੀ, ਪਾਵਰ ਇੱਕ ਦਿੱਤੀ ਸੀ, ਉਸ ਪਾਵਰ ਦਾ ਕਿੰਨਾ ਕੁ ਦੁਰਉਪਯੋਗ ਹੋ ਰਿਹਾ, ਉਹ ਸਭ ਕੁਝ ਲੋਕਾਂ ਦੇ ਸਾਹਮਣੇ ਹੈ।